ਪਾਤੜਾਂ ਮੰਡਲ ਦੇ ਬਾਦਸ਼ਾਹਪੁਰ ਪੁਲਿਸ ਚੌਂਕੀ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਧਮਾਕਾ ਹੋਇਆ ਥਾ। ਉਸ ਮਾਮਲੇ ਦੇ ਵਿੱਚ ਘੱਗਾ ਪੁਲਿਸ ਫਰੀਦਕੋਟ ਤੋਂ ਪ੍ਰੋਡਕਸ਼ਨ ਵਾਰੰਟ ਤੇ ਇੱਕ ਕਥਿਤ ਆਰੋਪੀ ਨੂੰ ਜਿਹੜਾ ਇਹ ਲੈ ਕੇ ਆਈ ਹੈ। ਪ੍ਰੋਡਕਸ਼ਨ ਵਾਰੰਟ ਤੇ ਵਿਅਕਤੀ ਨੂੰ ਲੈ ਕੇ ਆਏ ਹੈ, ਉਸ ਨੂੰ ਇੱਥੇ ਪੇਸ਼ ਕੀਤਾ ਜਾ ਰਿਹਾ ਹੈ Samana ਅਦਾਲਤ ਦੇ ਵਿੱਚ ਔਰ ਇਸ ਨੂੰ ਕਿਸਕਾ ਰਿਮਾਂਡ 3 ਦਿਨ ਦਾ ਪਹਿਲੇ ਮਿਲਾ ਸੀ ਅਦਾਲਤ ਵੱਲੋਂ, ਇੱਕ ਦਿਨ ਦਾ ਰਿਮਾਂਡ ਫਿਰ ਮਿਲਿਆ। ਉਸਕੇ ਬਾਅਦ ਅੱਜ ਇਹਨੂੰ ਫਿਰ ਮੁੜ ਪੇਸ਼ ਕੀਤਾ ਜਾ ਰਿਹਾ ਹੈ ਔਰ ਇਸ ਮਾਮਲੇ ਦੇ ਵਿੱਚ ਬਲਵਿੰਦਰ ਕੁਮਾਰ ਪੁਲਿਸ ਅਧਿਕਾਰੀ, ਉਹਨਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਾਡੇ ਇੱਕ ਬਾਦਸ਼ਾਹਪੁਰ ਪੁਲਿਸ ਚੌਂਕੀ ਵਿੱਚ ਇੱਕ ਬੰਬ ਬਲਾਸਟ ਹੋਇਆ ਸੀਗਾ ਔਰ ਉਹਦੇ ਰਿਗਾਰਡਿੰਗ ਇੱਕ ਮੁਕੱਦਮਾ ਨੰਬਰ 25 ਮਿਤੀ 1/4/2025 ਜਿਹੜਾ ਦਰਜ ਰਜਿਸਟਰ ਕੀਤਾ ਸੀਗਾ ਔਰ ਕਾਫੀ ਜਿਹੜੇ ਅਸੀਂ ਹੁਣ ਦੋਸ਼ੀਆਂ ਦੀ ਭਾਲ ਦੇ ਵਿੱਚ ਅਹਿਮ ਸੁਰਾਗ ਲੱਗਣ ਪਰ ਆਕਾਸ਼ ਚੌਹਾਨ ਪੁੱਤਰ ਦੋਸਨ ਚੌਹਾਨ ਵਾਸੀ ਅਟਰੈਨਾ ਥਾਣਾ ਕੋਟਲੀ ਜ਼ਿਲ੍ਹਾ ਸੋਨੀਪਤ ਨੂੰ ਲੈ ਕੇ ਆਇਆ, ਉਹਨੂੰ ਇਸ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਔਰ ਅਸੀਂ ਇਹਨੂੰ ਜਿਹੜਾ ਮੁਕੱਦਮੇ 'ਚ ਅੱਜ ਗ੍ਰਿਫਤਾਰ ਕਰ ਚੱਲ ਰਹੀ ਹੈ, ਜੋ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਲੇ ਜਿਸ ਤਰ੍ਹਾਂ ਵੀ ਹੈ ਅੱਗੇ ਜੋ ਜੋ ਜਿਵੇਂ ਜਿਵੇਂ ਅੱਜ ਅਸੀਂ ਇਹਨੂੰ ਜੇਲ੍ਹ ਛੱਡਾਂਗੇ।
ਅੱਜ ਵੀ ਰਿਮਾਂਡ ਮੰਗੋਗੇ?
ਨਹੀਂ, ਹਲੇ ਚੱਲ ਰਹੀ ਹੈ ਜੀ ਇਨਵੈਸਟੀਗੇਸ਼ਨ, ਉਹ ਆ ਜਾਏਗੀ ਸਾਹਮਣੇ ਜੋ ਵੀ ਹੈ।
ਆਪਣਾ ਕੋਈ ਰੋਲ ਨਹੀਂ ਹੈ ਜੀ इसमें ਸਰ।
ਕੋਈ ਰੋਲ ਨਹੀਂ ਹੈ। ਜਿਹੜੇ ਕਥਿਤ ਆਰੋਪੀ ਹੈ, ਉਸ ਕਹਿੰਦਾ ਹੈ ਕਿ ਮੇਰਾ ਕੋਈ ਰੋਲ ਨਹੀਂ ਹੈ ਔਰ Samana ਅਦਾਲਤ ਦੇ ਵਿੱਚ ਕਥਿਤ ਜਿਹੜਾ ਵਿਅਕਤੀ ਹੈ ਜਿਹਨੂੰ ਪ੍ਰੋਟੈਕਸ਼ਨ ਵਾਰੰਟ ਤੇ ਲੈ ਕੇ ਆਈ ਹੈ ਘੱਗਾ ਪੁਲਿਸ, ਪੇਸ਼ ਕੀਤਾ ਜਾ ਰਿਹਾ ਹੈ ਅਦਾਲਤ ਦੇ ਵਿੱਚ ਔਰ ਅਗਲੀ ਜਾਂਚ ਸ਼ੁਰੂ ਹੈ। ਕੈਮਰਾਮੈਨ ਵੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana।